ਰਹੇ ਨੇ ਔਰ ਜਿਹੜੇ ਰਿਪਰੈਜ਼ੈਂਟੇਟਿਵ ਨੇ ਪਬਲਿਕ, ਉਹ ਕਹਿ ਰਹੇ ਨੇ ਇਹ ਕਿਹੜਾ ਕਿੱਲ ਲੱਗੇ ਹੁੰਦੇ ਪੱਗਾਂ 'ਚ।
ਜੀ।
ਉਹ ਬੰਦਿਆ ਰੱਬ ਦਿਆ, ਸਾਨੂੰ ਪਤਾ ਹੈ ਕਿੱਲ ਨਹੀਂ ਲੱਭੇ, ਇਹ ਤੂੰ ਕਿਹੜੀ ਨਵੀਂ ਗੱਲ ਦੱਸ ਰਿਹਾ ਹੈ?
ਬਿਲਕੁਲ।
ਪਰ ਜਿਨ੍ਹਾਂ ਨੇ ਉਹ ਪੱਗਾਂ ਲਾਹੀਆਂ, ਉਹਨਾਂ ਦੇ ਵੀ ਤਾਂ ਪੱਗਾਂ ਬੰਨੀਆਂ ਹੈ।
ਜੀ।
ਸਾਨੂੰ ਦੁੱਖ ਹੈ ਇਸ ਗੱਲ ਦਾ।
ਬਿਲਕੁਲ।
ਔਰ ਕੋਲੇ ਪੁਲਿਸ ਖੜੀ ਹੈ।
ਜੀ।
ਉਹ ਇੱਕ ਬੰਦਾ ਜਿਹਨੇ ਖੋਏ ਆ ਪੇਪਰ, ਸ਼ਰੇਆਮ ਪਤਾ ਕੀ ਕਾਰਵਾਈ ਹੋਵੇ ਉਹਦੇ ਤੇ।
ਜੀ।
ਇੱਕ ਬੰਦਾ ਆਪਦੇ ਵੋਟ ਦਾ ਰਾਈਟ ਉਹਦਾ ਇਸਤੇਮਾਲ ਕਰਨ ਜਾ ਰਿਹਾ, ਪੇਪਰ ਭਰਨ ਜਾ ਰਹੀ ਹੈ ਇੱਕ ਲੇਡੀ, ਉਹ ਵੀ ਉਹ ਤੋਂ ਇੱਕ ਬੰਦਾ ਪੇਪਰ ਖੋਹ ਕੇ ਭੱਜ ਜਾਂਦਾ ਹੈ।
ਬਿਲਕੁਲ।
ਮੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਇਹਨਾਂ ਨੂੰ? ਜਮਾਂ ਹੀ ਬੇਸ਼ਰਮ ਹੋ ਗਏ ਨੇ। ਬਹੁਤ ਪਹਿਲਾਂ ਨਾ ਜਦੋਂ ਆ ਮੀਡੀਆ ਚੱਲਿਆ ਨਾ ਨਵਾਂ ਨਵਾਂ, ਤਾਂ ਅਸੀਂ ਬੰਬੇ ਸੀ, ਮੈਨੂੰ ਯਾਦ ਹੈ, ਤੇ ਬਹੁਤ ਸਾਰੇ ਬੰਦੇ ਬੈਠੇ। ਮੈਂ ਕਹਿੰਦਾ ਵੀ ਜਾਂ ਤਾਂ ਹੁਣ ਸਾਡੇ ਲੀਡਰ ਰਿਸਪੌਂਸੀਬਲ ਹੋ ਜਾਣਗੇ ਤੇ ਜਾਂ ਇਹ ਸਿਰੇ ਦੇ ਬੇਸ਼ਰਮ ਹੋ ਜਾਣਗੇ।
ਹੂੰ। ਜੀ।
ਉਲਟਾ ਕੰਮ ਹੋ ਗਿਆ, ਬੇਸ਼ਰਮ ਹੋ ਗਏ। ਉਹ ਆਂਹਦੇ ਛੱਡ ਯਾਰ, ਹੁਣ ਕਿੰਨਿਆਂ ਕੁ ਦਾ ਜਵਾਬ ਦੇਵਾਂਗੇ, ਜੋ ਕਹਿੰਦੇ ਕਹੀ ਜਾਣਾ, ਆਪਾਂ ਤਾਂ ਇਹੀ ਕਰਾਂਗੇ। ਆ ਹੋ ਰਿਹਾ
ਪਰ ਤੁਸੀਂ ਦੇਖ ਸਕਦੇ ਹੋ ਕਿ ਜੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਦਾ ਰਿਜ਼ਲਟ ਆਉਂਦਾ ਤਾਂ ਉਹ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪਰ ਇਹ ਪਟਾਕੇ ਚਲਾ ਕੇ ਤੁਸੀਂ ਦੇਖੋ ਜਸ਼ਨ ਮਨਾ ਰਹੇ ਨੇ।
ਆ। ਮੈਂ ਹੁਣੇ ਆਇਆ ਇੱਥੋਂ।
ਹਾਂ।
ਆ ਜਿਹੜਾ ਆਪਣਾ ਚੌਂਕ ਆਪਾਂ ਕੇਰਾ ਬੰਦ ਕੀਤਾ ਸੀ, ਧਰਨਾ ਲਾਇਆ ਸੀ ਜਦੋਂ ਇਹਨਾਂ ਲਈ, ਭਾਈ ਸਾਹਿਬ ਹੋਰਾਂ ਦੇ ਲਈ ਤਬੀਅਤ ਖਰਾਬ ਹੋ ਰਹੀ ਸੀ, ਤਾਂ ਉੱਥੇ ਵੀ ਆਈ ਇੱਕ ਵਿਜਈ ਜਲੂਸ ਜਾ ਰਿਹਾ ਸੀ।
ਹਾਂ।
ਔਰ ਮੈਂ ਤੁਹਾਨੂੰ ਆਣਾ, ਜਿਹੜਾ ਬੰਦਾ ਵੀ ਚਾਹੇ ਇੱਥੋਂ ਵਾਲਾ ਜਾਂ ਕਿਤੋਂ ਹੋਰ ਵਾਲਾ ਗੱਡੀ ਤੇ ਖੜਾ ਹੈ, ਉਹਨੂੰ ਤਾਰ ਕੇ ਤੁਸੀਂ ਬਲਾਕ ਸੰਮਤੀ,
ਪੀਏਸੀ ਜੀ, ਪੀਏਸੀ ਜੋੜਾ ਮਾਜਰਾ ਸਾਹਿਬ ਦਾ ਉਹ।
ਓਕੇ, ਉਹ ਜਿੱਤਿਆ ਕੀ ਜਿੱਤਿਆ?
ਹਾਂ, ਗੁਰਦੇਵ ਟਵਾਣਾ, ਜ਼ਿਲ੍ਹਾ ਪ੍ਰੀਸ਼ਦ ਜਵਾਬ ਬਾਈ।
ਬਲਾਕ ਸੰਮਤੀ ਜਿੱਤਿਆ ਜਾਂ ਹੁਣ ਉਹਨੂੰ ਤਾਰ ਕੇ ਪੁੱਛ ਲਿਓ ਜੇ ਕਦੇ ਵੀ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਤੂੰ ਮੈਂਬਰ ਬਣਿਆ ਹੈ, ਉਹਦੀਆਂ ਪਾਵਰਾਂ ਕੀ ਨੇ, ਉਹ ਪੁੱਛ ਲਿਓ ਜੇ ਕਿਤੇ।
ਜ਼ਿਲ੍ਹਾ ਪ੍ਰੀਸ਼ਦ ਦੀ। ਹੂੰ। ਪਰ ਜੇ ਦੇਖਿਆ ਜਾਵੇ ਤਾਂ ਹੂੰ।
ਔਰ ਇਹ ਪਾਵਰਾਂ ਕਿਹਨੇ ਗ੍ਰੈਬ ਕਰ ਲਈਆਂ ਨੇ?
ਹੂੰ। ਜੀ।
ਜਿਹੜੇ ਡੀਸੈਂਟਰਲਾਈਜ਼ ਕਰਨ ਦੀ ਗੱਲ ਹੈ ਨਾ, ਪਾਵਰ ਨੂੰ ਉੱਤੋਂ ਥੱਲੇ ਤੱਕ ਦਿਓ ਪਾਵਰ, ਉਹ ਕਿਵੇਂ ਖਾ ਲਈ ਗਈ ਹੈ?
ਹੂੰ। ਬਿਲਕੁਲ। ਜੀ।
ਪੂਰੇ ਜ਼ਿਲ੍ਹੇ ਜਾਂ ਕਨਸਟੀਟਿਊਂਸੀ ਸਿਵਾਏ ਇੱਕ ਐਮਐਲਏ ਤੋਂ ਬਾਅਦ ਕੋਈ ਬੰਦਾ ਨਹੀਂ ਦੀਦਾ। ਔਰ ਐਮਐਲਏ ਦੀ ਵੀ ਕੌਣ ਸੁਣਦਾ? ਸੀਐਮਓ। ਤੇ ਸੀਐਮ ਦੀ ਵੀ ਕੌਣ ਸੁਣਦਾ? ਉਤਲੇ।
ਹੂੰ।
ਆ ਸਾਡੇ ਸੂਬੇ ਦਾ ਹਾਲ ਹੋ ਗਿਆ ਹੈ।
ਜੀ।
ਮੈਨੂੰ ਦੱਸੋ, ਮੈਂ ਛੋਟੀ ਜਿਹੀ ਗੱਲ ਆਣੇ, ਆਪਾਂ ਬਾਕੀ ਗੱਲਾਂ ਛੱਡੋ ਪਰੇ। ਮੈਨੂੰ ਉੱਥੇ ਬੜੇ ਬੰਦੇ ਇਕੱਠੇ ਹੋ ਜਾਂਦੇ, ਆਂਦੇ ਬਾਈ ਜੀ ਇਹਨਾਂ ਨੂੰ ਸਤਲੁਜ ਪਾਣੀ ਐਡਾ ਗੰਦਾ ਕਰ ਰਹੇ ਨੇ, ਸਤਲੁਜ ਚ ਤਾਂ ਅੰਮ੍ਰਿਤ ਛਕਾਇਆ ਗਿਆ ਸੀ, ਇਹਨਾਂ ਨੂੰ ਸੋਧੀ ਨਹੀਂ ਗੀ।
ਹਾਂ, ਬਿਲਕੁਲ। ਹੂੰ।
ਉਹ ਮੈਂ ਕਿਹਾ ਅੰਮ੍ਰਿਤ ਛਕਾਉਣ ਵਾਲਾ ਮੰਨੀ ਗੱਲ ਕਿ ਦਰਿਆ ਨੂੰ ਇੱਕ ਜਿਉਂਦਾ ਜੀਵ ਮੰਨਣਾ ਚਾਹੀਦਾ। ਉਹ ਮੈਂ ਕਿਹਾ ਇਹ ਤਾਂ ਜਿਨ੍ਹਾਂ ਨੇ ਮਤਲਬ ਜਿੱਥੋਂ ਸਾਰਿਆਂ ਦੀ ਜੋਤ ਹੈ, ਉਹਦੀ ਬੇਅਦਬੀ ਨਾ ਹੋਵੇ ਗੁਰੂ ਸਾਹਿਬ ਦੀ, ਸਦੀਵੀ ਗੁਰੂ ਨੇ, ਇਹਨਾਂ ਨੂੰ ਤਾਂ ਉਹਦੀ ਚਿੰਤਾ ਨਹੀਂ।
ਹੂੰ। ਬਿਲਕੁਲ। ਜੀ। ਜੀ।
ਕੋਈ ਬੰਦਾ ਮੈਂ ਨਾ ਬੜੇ ਬੰਦਿਆਂ ਨੂੰ ਪੁੱਛਿਆ ਜਿਨ੍ਹਾਂ ਨੇ ਆਰਟੀਕਲ ਲਿਖੇ ਸੀ ਕਿ ਇਹ ਕਾਨੂੰਨ ਨਹੀਂ ਬਣਨਾ ਚਾਹੀਦਾ। ਮੈਂ ਪੁੱਛਿਆ ਦੱਸੋ ਵਜ੍ਹਾ ਕੀ?
ਹੂੰ।
ਆਹ ਵੇਖੋ ਜੀ, ਆਂਦੇ ਪਾਕਿਸਤਾਨ 'ਚ।
ਹਾਂ।
ਉਹ ਮੈਂ ਕਿਹਾ ਪੜ੍ਹ ਤਾਂ ਲਓ ਮਸੌਦਾ।
ਹੂੰ।
ਤੁਸੀਂ ਪਾਕਿਸਤਾਨ ਵਾਲੇ ਕਾਨੂੰਨ ਦਾ ਹਵਾਲਾ ਦੇ ਰਹੇ ਹੋ ਔਰ ਇੱਥੇ ਜੋ ਕਾਨੂੰਨ ਬਣ ਰਿਹਾ, ਜ਼ਮੀਨ ਆਸਮਾਨ ਦਾ ਫਰਕ ਹੈ। ਔਰ ਇਹ ਸਰਬ ਧਰਮ ਹੈ, ਜਿਹਦੇ 'ਚ ਭਗਵਤ ਗੀਤਾ ਵੀ ਹੈ, ਕੁਰਾਨ ਸ਼ਰੀਫ ਵੀ ਹੈ, ਬਾਈਬਲ ਵੀ ਹੈ, ਉਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਔਰ ਇਹਦੇ 'ਚ ਗਲਤ ਕੀ ਹੈ? ਫਿਰ ਇਹਨਾਂ ਨੂੰ ਲੈ ਦੇ ਕੇ, ਜਿਵੇਂ ਮੈਂ ਪਹਿਲਾਂ ਗੱਲ ਕਹਿ ਰਿਹਾ ਸੀ ਉੱਤੇ ਕਿ ਨਹੀਂ ਜੀ, ਇਹਦਾ ਗਲਤ ਫਾਇਦਾ ਉਠਾਇਆ ਜਾਊ, ਤੇ ਮੈਂ ਕਿਹਾ ਦਹੇਜ ਦਾ ਨਹੀਂ ਉਠਾਇਆ ਜਾਂਦਾ, ਡਰੱਗ ਵਾਲੇ ਕੇਸ ਦਾ ਨਹੀਂ। ਤੁਸੀਂ ਆਣੇ ਵਾਲੇ ਵੀ ਕੋਈ ਬੰਦਾ ਸਾਜ਼ਿਸ਼ ਕਰਕੇ ਪੰਨਿਆਂ ਨੂੰ ਬੇਅਦਬੀ ਕਰੇ ਤੇ ਉੱਤੇ ਸਿੱਟ ਜੇ, ਤੁਸੀਂ ਫਸਾ ਦੂੰਗੇ?
ਜਾਂ ਦੋ ਨਸ਼ੇੜੀ ਜਿਹੜਾ ਤੀਜੇ ਨਸ਼ੇੜੀ ਨੂੰ ਕਹਿ ਕੇ ਕਰਵਾ ਦੇਣ, ਉਹ ਸਹੀ ਹੈ?
ਨਹੀਂ ਨਹੀਂ, ਮੈਂ ਨਾ ਲੈ ਵੀ ਜੇ ਡਰੱਗ ਸਿੱਟ ਜੇ ਫੇਰ
ਹਾਂ
ਡਰੱਗ ਨਹੀਂ ਸਿੱਟ ਸਕਦਾ ਉਹ ਫੇਰ।
ਹਾਂ, ਬਿਲਕੁਲ।
ਇਹ ਕੋਈ ਗੱਲ ਹੋਈ? ਦੁਨੀਆ ਦਾ ਕੋਈ ਵੀ ਕਾਨੂੰਨ ਉਹਦਾ ਜਿਵੇਂ ਮਰਜ਼ੀ ਇਸਤੇਮਾਲ ਕਰ ਲਓ।
ਜੀ
ਉਹ ਪੁਲਿਸ ਕਾਹਦੇ ਲਈ 80 ਤੋਂ 90 ਹਜ਼ਾਰ?
ਜੀ
ਇਹ ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ ਗੀ ਜਾਂ ਇਹ ਸਿਰਫ ਸਲੂਟ ਮਾਰਨ ਤੇ ਹੀ ਰਹਿ ਗਏ ਨੇ?
ਜੀ। ਜਾਂ ਕਿਤੇ ਉਹ
ਮਤਲਬ ਤੁਸੀਂ ਇਹਨਾਂ ਦੇ ਬਹਾਨੇ ਵੇਖੋ। ਮੈਂ ਕਿਉਂ ਕਹਿ ਰਿਹਾ ਇਹਨਾਂ ਨੂੰ ਦਿੱਲੀ ਤੋਂ ਇਸ਼ਾਰਾ ਹੋ ਗਿਆ, ਇਹਨਾਂ ਦੇ ਕਰਮਾਂ ਦਾ ਅੰਦਾਜ਼ਾ ਲਾ ਲਓ।
ਹਾਂ ਜੀ, ਬਿਲਕੁਲ। ਮਤਲਬ ਬਿਨਾਂ ਦਿੱਲੀ ਦੇ ਇਸ਼ਾਰੇ ਤੋਂ ਪੰਜਾਬ 'ਚ ਕੁਝ ਵੀ ਨਹੀਂ ਹੋ ਸਕਦਾ।
ਸਾਬਤ ਹੋ ਰਿਹਾ। ਇਹ ਕਹਿ ਬੈਠੇ, ਉਸ ਤੋਂ ਬਾਅਦ ਹੁਣ ਕਰਨ ਕੀ, ਪਿੱਛੇ ਵੀ ਨਹੀਂ ਹਟ ਸਕਦੇ, ਤੇ ਇਹਨਾਂ ਨੇ 6 ਮਹੀਨੇ ਵਾਲੀ ਗੱਲ ਕੱਢ ਲਈ।
ਹਾਂ ਹਾਂ। ਪਰ ਆਉਣ ਵਾਲੇ ਸਮੇਂ ਤੇ ਕੇਜਰੀਵਾਲ ਜੀ ਵੀ ਨਾਲ ਹੀ ਸੀਗੇ, ਜਦੋਂ ਆਪਣਾ ਪ੍ਰੋਗਰਾਮ ਰੋਕ ਕੇ ਉਹ ਕਾਨੂੰਨ ਦੀ ਜਦੋਂ ਮੰਗ ਕਰਨ ਲਈ ਭਾਈ ਗੁਰਪ੍ਰੀਤ ਸਿੰਘ ਜੀ ਵੀ ਜਾਂਦੇ ਨੇ ਤੇ ਖੁਦ ਸਪੀਚ ਉੱਥੇ ਛੱਡ ਕੇ ਉਹ ਫਿਰ ਉਹਨਾਂ ਦਾ ਜਿਹੜਾ ਕਿ ਕਹਿ ਸਕਦੇ ਕਿ ਮੰਗ ਪੱਤਰ ਲੈਂਦੇ ਨੇ।
ਆ ਜਿਹੜੇ ਬੁੱਢੇ ਨਾਲੇ ਦਾ ਅਸੀਂ ਰੌਲਾ ਪਾਉਣੇ ਆ ਨਾ, ਆ ਮੁੱਖ ਮੰਤਰੀ ਤੇ ਸਪੀਕਰ ਐ ਘੁੰਮਦੇ ਸੀ ਕਿ ਇਹ ਬਹੁਤ ਗਲਤ ਹੈ।
ਜੀ। ਹਾਂ ਹਾਂ।
ਆ ਸੇਤੀਆ ਮਿਲਦਾ ਕਾਲਾ ਪਾਣੀ ਹੈ ਮੁਕਤਸਰ ਸਾਹਿਬ ਕੋਲੇ, ਉੱਥੇ ਬਹਿ ਕੇ ਰੋਇਆ ਸੀ ਮੁੱਖ ਮੰਤਰੀ।
ਹੂੰ। ਜੀ।
ਹੁਣ ਕਿਉਂ ਨਹੀਂ ਦੀਦੇ ਇਹਨਾਂ ਨੂੰ?
ਕੁਰਸੀਆਂ ਤੇ ਬਹਿ ਕੇ ਕਿਉਂ ਭੁੱਲ ਜਾਂਦੇ ਨੇ?
ਸੋ ਨਹੀਂ, ਇਹ ਪਹਿਲਾਂ ਜੋ ਬੋਲਦੇ ਆ, ਇਹਨਾਂ ਨੂੰ ਕੁਝ ਵੀ ਬੁਲਵਾ ਲਓ, ਇਹਨਾਂ ਨੂੰ ਕਹਿ ਦਿਓ ਉਹਨਾਂ ਨੇ ਵੀ ਅਮਰੀਕਾ ਜਿੱਤਣਾ ਆਪਾਂ, ਮੈਨੂੰ ਬਣਾ ਦਿਓ, ਤੇ ਕਹਿ ਦੇਣਗੇ।
ਜੀ ਜੀ। ਹਾਂ ਹਾਂ।
ਇਹ ਕਹਿ ਦੇਣਗੇ ਕਿ ਨਿਊਯਾਰਕ ਨੂੰ ਤੁਹਾਡੀ ਰਾਜਧਾਨੀ ਬਣਾ ਦੇਵਾਂਗੇ, ਇਹ ਕਹਿ ਸਕਦੇ, ਕਿਉਂਕਿ ਇਹਨਾਂ ਨੇ ਝੂਠ ਹੀ ਮਾਰਨਾ।
ਜੀ ਜੀ ਜੀ।
ਤੇ ਕਿਹੜਾ ਇਹਨਾਂ ਨੇ ਬਾਅਦ ਚ ਸੋਚਣਾ ਕਿ ਇਹਨੂੰ ਕਰਨਾ ਵੀ ਹੈ। ਅਸੀਂ ਇਹਨਾਂ ਨੂੰ ਇੱਕੋ ਗੱਲ ਕਹਿ ਰਹੇ ਕਿ ਤੁਸੀਂ ਮੈਨੀਫੈਸਟੋ ਨੂੰ ਲੀਗਲਾਈਜ਼ ਕਰ ਲਓ, ਪਹਿਲ ਤਾਂ ਕਰੋ, ਫਿਰ ਝੂਠ ਕਿਵੇਂ ਬੋਲਣਗੇ?
ਹੂੰ। ਬਿਲਕੁਲ। ਹੁਣ 6 ਮਹੀਨੇ ਹੋ ਚੁੱਕੇ ਨੇ, ਜੇ ਨਹੀਂ ਬਣਦਾ ਕਾਨੂੰਨ ਤਾਂ ਕੋਈ ਵੱਡਾ ਐਕਸ਼ਨ ਲਿਆ ਜਾਊਗਾ ਫਿਰ ਤੁਸੀਂ ਜੀ
ਡੈਫੀਨਿਟਲੀ। ਇਹ ਤਾਂ ਹੁਣ ਇਹ ਤਾਂ ਜੋ ਕਰ ਰਹੇ ਨੇ ਕਰ ਹੀ ਰਹੇ ਨੇ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਜੋ ਪਹਿਲਿਆਂ ਦਾ ਹਾਲ ਹੋਇਆ, ਇਹ ਵੇਖ ਲੈਣ ਇਹਨਾਂ ਦਾ ਹਾਲ ਕੀ ਹੋਊਗਾ, ਇਹ ਜਾਣਗੇ ਕਿੱਧਰ।
ਜੀ ਜੀ।
ਔਰ ਮੈਂ ਸਪੈਸ਼ਲੀ ਆਪਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਇੱਥੇ ਰਹਿਣਾ, ਦਿੱਲੀ ਵਾਲਿਆਂ ਨੇ ਨਹੀਂ ਰਹਿਣਾ।
ਹੂੰ। ਜੀ ਬਿਲਕੁਲ।
ਆਪਦੀਆਂ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ ਕਿ ਮੇਰੇ ਕੋਲੇ ਮੌਕਾ ਸੀ, ਮੈਂ ਨਹੀਂ ਕਰ ਸਕਿਆ।
ਜੀ।
ਉਹ ਬੰਦਿਆ ਰੱਬ ਦਿਆ ਕਰ ਲਾ।
ਇਹ ਮੌਕਾ ਨਹੀਂ ਮਿਲਣਾ। ਇਹ ਕਦੇ ਕਦੇ ਦੁਨੀਆ ਵੇਂਹਦੀ ਹੁੰਦੀ ਤੁਹਾਡੇ ਵੱਲ, ਉਹਦਾ ਸਦਉਪਯੋਗ ਕਰ ਲਾ। ਇਹ ਤਾਂ ਮਤਲਬ ਦਿਲੋਂ ਅਧਿਆਤਮਕ ਚੀਜ਼ ਵੀ ਹੋਊਗੀ। ਇਸ ਤੋਂ ਵੱਡਾ ਮੈਨੂੰ ਪਤਾ ਕੀ ਕਹਿਣਗੇ ਜੀ, ਬਾਕੀ ਕਿਸੇ ਸੂਬੇ 'ਚ ਤਾਂ ਨਹੀਂ। ਮੈਂ ਕਿਹਾ ਜਨਮ ਇੱਥੇ ਹੋਇਆ ਖਾਲਸੇ ਦਾ, ਨਜ਼ੀਰ ਤਾਂ ਅਸੀਂ ਬਣਾਂਗੇ, ਉਦਾਹਰਨ ਤਾਂ ਪੰਜਾਬ ਦੀ ਦਿੱਤੀ ਜਾਊਗੀ ਕਿ ਯਾਰ ਪੰਜਾਬ ਨੇ ਬਣਾ ਲਿਆ, ਆਪਾਂ ਵੀ ਬਣਾਈਏ।
ਜੀ। ਗੁਰੂਆਂ ਪੀਰਾਂ ਦੀ ਧਰਤੀ ਹੈ। ਹਾਂ, ਹਿਮਾਚਲ ਨੇ ਡਰੱਗਸ ਤੇ ਬਣਾ ਲਿਆ।
ਮੈਂ ਕਿਹਾ ਕਿਹਨੇ ਨਹੀਂ ਬਣਾਇਆ? ਉਹ ਤੇ ਬੰਗਾਲ 'ਚ ਇੱਕ ਲੜਕੀ ਨਾਲ ਬੇਅਦਬੀ ਜਾਂ ਕਹਿ ਲਓ ਰੇਪ ਹੋਇਆ, ਉਹਨਾਂ ਨੇ ਫਾਂਸੀ ਕਰਤੀ।
ਜੀ ਬਿਲਕੁਲ। ਜੀ ਬਿਲਕੁਲ।
ਹੁਣ ਆਪਾਂ ਕਹੀਏ ਦੇਸ਼ 'ਚ ਤਾਂ ਹੈ ਨਹੀਂ, ਬਾਕੀ ਕਿਸੇ ਸੂਬੇ 'ਚ ਤਾਂ ਹੈ ਨਹੀਂ, ਬਣਾ ਲਿਆ ਉਹਨਾਂ ਨੇ।
ਹੂੰ।
ਜਿਹੜੀ ਸਟੇਟ ਜਿਸ ਕਾਨੂੰਨ ਲਈ ਸੈਂਸਿਟਿਵ ਹੁੰਦੀ ਹੈ ਜਾਂ ਉਹਨਾਂ ਨੂੰ ਲੱਗ ਰਿਹਾ ਹੁੰਦਾ ਕਿ ਆਹ ਹੋਣਾ ਚਾਹੀਦਾ ਤਾਂ ਉਹ ਕਿਉਂ ਨਾ ਹੋਵੇ, ਹਨਾ, ਉਹ ਕਿਉਂ ਨਾ ਹੋਵੇ।
ਜੀ। ਜਦੋਂ ਲੋਕ ਚਾਹੁੰਦੇ ਨੇ। ਜੀ। ਜੀ। ਜੀ।
ਮੈਂ ਜਿਹੜੇ ਆਰਟੀਕਲ ਲਿਖਣ ਵਾਲੇ ਉਹਨਾਂ ਨੂੰ ਵੀ ਬੜੇ ਵਾਰੀ ਪੁੱਛਿਆ, ਮੈਂ ਕਿਹਾ ਯਾਰ ਦੱਸ ਤਾਂ ਦਿਓ ਗਲਤ ਕੀ ਹੈ।
ਬਿਲਕੁਲ।
ਸਰਕਾਰ ਨੂੰ ਵੀ ਪੁੱਛਿਆ, ਹਾਂ ਤੇ ਲਿਖਵਾਏ ਜਾਂਦੇ ਬੇਟਾ।
ਲਿਖਵਾਏ ਤਾਂ ਨਹੀਂ ਗਏ ਉਹਨਾਂ ਤੋਂ ਵੀ ਕਿਤੇ? ਜੀ ਬਿਲਕੁਲ।
ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਮੇਰੇ ਨਾਲ ਹੋ ਚੁੱਕੀ ਹੈ, ਮੈਂ ਕਿਉਂ ਪੁੱਛੀ ਉਹਨਾਂ ਤੋਂ।
ਜੀ। ਹਾਂ।
ਮੈਂ ਫਿਲਮ ਬਣਾਈ ਸੀ ਹਵਾਈ, ਤੇ ਮੇਰੇ ਤੇ ਬੰਬੇ ਕੇਸ ਹੋ ਗਿਆ।
ਜੀ। ਬਿਲਕੁਲ।
ਆ ਮੈਂ ਕਿਹਾ, ਮੈਂ ਪੜ੍ਹਿਆ ਉਹਦੇ 'ਚ, ਆਂਦੇ ਜੀ ਇਹ ਇੰਦਰਾ ਗਾਂਧੀ ਨੂੰ ਗਲਤ ਲਾਈਟ 'ਚ ਵਿਖਾਇਆ।
ਤੁਸੀਂ ਦੱਸਿਆ ਸੀ। ਹਾਂ। ਜੀ।
ਮੈਂ ਕੋਰਟ 'ਚ ਖੜ ਕੇ ਖੁਦ ਵਕੀਲ ਦੀ ਜਗ੍ਹਾ ਪੁੱਛਿਆ, ਮੈਂ ਕਿਹਾ ਜੀ ਇਹਨੂੰ ਪੁੱਛੋ ਜਿਹੜਾ ਬੰਦਾ ਇਹ ਕਹਿ ਰਿਹਾ ਕਿ ਇਹਨੇ ਫਿਲਮ ਵੇਖੀ ਹੈ?
ਜੀ।
ਆਂਦਾ ਨਹੀਂ ਜੀ। ਤੇ ਮੈਂ ਹੱਸ ਪਿਆ, ਜੱਜ ਨੇ ਉਹਨੂੰ ਇੱਕੇ ਦਮ ਖਾਰਜ ਕਰਤਾ।
ਬਿਲਕੁਲ।
ਇਹ ਕੀ ਹੈ?
ਜੀ।
ਇਹ ਗੱਲ ਨੂੰ ਸੋਚਣ ਦੀ ਜ਼ਰੂਰਤ ਹੈ। ਜਿਹੜੇ ਬੰਦਿਆਂ ਨੇ ਮਸੌਦਾ ਨਹੀਂ ਪੜ੍ਹਿਆ, ਉਹ ਬੰਦੇ ਆਰਟੀਕਲ ਲਿਖ ਰਹੇ ਨੇ ਕਿ ਇਹ ਗਲਤ ਬਣ ਰਿਹਾ ਕਾਨੂੰਨ।
ਜੀ। ਹਾਂ, ਬਿਲਕੁਲ।
ਉਹ ਪੜ੍ਹ ਤਾਂ ਲਓ,
ਜੀ।
ਤੇ ਜੇ ਨਹੀਂ ਪੜ੍ਹਿਆ ਫਿਰ ਵੀ ਕਹਿ ਰਹੇ ਹੋ, ਸਰਕਾਰ ਕਹਿ ਕੇ ਫਿਰ 6 ਮਹੀਨੇ ਲਈ ਲੰਮਾ ਪਾ ਰਹੀ ਹੈ, ਤਾਂ ਤੁਸੀਂ ਮੈਨੂੰ ਦੱਸੋ ਇਹ ਦਿੱਲੀ ਦਾ ਇਸ਼ਾਰਾ ਨਹੀਂ ਤਾਂ ਹੋਰ ਕਿਹਦਾ ਇਸ਼ਾਰਾ ਹੈ?
ਬਿਲਕੁਲ। ਪਰ ਭਾਈ,
ਨਹੀਂ ਤਾਂ ਕਾਰਨ ਦੱਸ ਦੇਣ ਅਗੇ ਜੀ ਅਸੀਂ ਚਾਹੁੰਦੇ ਹਾਂ ਕੁਝ ਗਲਤੀ ਨਾ ਹੋ ਜੇ, ਹਫਤੇ 'ਚ ਇੱਕ ਮੀਟਿੰਗ ਕਰ ਰਹੇ ਹੋ, ਚਾਰ ਕਰ ਲਓ।
ਤੁਸੀਂ ਗਲਤੀ ਦੀ ਗੱਲ ਕਰਦੇ, ਇੱਥੇ ਕਿਸੇ ਦੀ ਜਾਨ ਦਾ ਸਵਾਲ ਹੈ।
ਬੇਟਾ ਬਦਕਿਸਮਤੀ ਨਾਲ ਮੈਂ ਕਹਾਂ ਇਹ ਇਹੀ ਚਾਹ ਰਹੇ ਨੇ, ਇਹ ਚਾਹ ਰਹੇ ਨੇ ਕਿ ਸ਼ਹੀਦੀ ਹੋ ਜੇ, ਉਦੋਂ ਬਾਅਦ ਜੋ ਸਾਨੂੰ ਚਾਰ ਗਾਲਾਂ ਕੱਢਣਗੇ ਅਸੀਂ ਵੀ ਆ ਕੇ ਮੱਥਾ ਟੇਕਾਂਗੇ, ਕਵਾਂਗੇ ਕਰਮਠ ਯੋਧਾ ਸੀ, ਗੁਰੂ ਦੇ ਨਾਂ ਤੇ ਸ਼ਹੀਦ ਹੋ ਗਿਆ, ਸਮਾਰਕ ਵੀ ਬਣਾ ਦਿਆਂਗੇ, ਤੇ ਬਸ ਇਹ ਗੱਲ ਗਈ, ਕਾਨੂੰਨ ਨਹੀਂ।
ਭਾਈ ਗੁਰਜੀਤ ਸਿੰਘ ਜੀ ਉੱਪਰ ਬੈਠੇ ਨੇ। ਜੀ। ਜੀ। ਹੂੰ। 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 ਜੀ। ਹਾਂ। ਕਾਨੂੰਨ ਨਹੀਂ ਬਣਾਉਣਾ। ਜੀ, ਬਹੁਤ ਧੰਨਵਾਦ ਜੀ।
ਇਹ ਹੁਣ ਤੱਕ ਜਿੰਨੀਆਂ ਗੱਲਾਂ ਹੋਈਆਂ ਨੇ ਹੁਣ ਤੱਕ ਪੰਜਾਬ 'ਚ, ਹਰ ਗੱਲ ਦਾ ਉੱਤੇ ਮੈਂ ਮਤਲਬ ਹੁਣ ਚਲੋ ਕੀ ਇਹ ਚਪਾ ਗੱਲ ਕਰ ਰਹੇ ਆ, ਵੀ 100 ਗਿਣ ਲਓ, ਕੋਈ ਗੱਲ ਪੰਜਾਬ 'ਚ ਹੀ ਕਿਉਂ ਨਹੀਂ ਹੁੰਦੀ, ਬਾਕੀ ਥਾਵਾਂ ਤੇ ਹੋਈ ਜਾਂਦੀ ਹੈ।
ਕੁਛ ਨਹੀਂ। ਹੂੰ। ਹਾਂ। ਜੀ। ਜੀ ਬਿਲਕੁਲ।
ਦੁਨੀਆ 'ਚ ਸਭ ਤੋਂ ਜ਼ਿਆਦਾ ਬਾਹਰ ਸਾਡੇ ਵਾਲੇ।
ਫਿਰ ਕਹਿ ਦਿੰਦੇ ਪੰਜਾਬ ਮੋਰਚੇ ਲਾਉਣ ਵਾਲੀ ਨੇ।
ਮੈਂ ਨਾ ਕੋਈ ਇੱਕ ਥਾਂ ਤੇ ਦੱਸ ਦਿਓ, ਇਹ ਆਂਦੇ ਨੇ ਧਰਨੇ ਲਾਉਣੇ ਆ, ਤੇ ਹੋਰ ਕੀ ਕਰੀਏ?
ਬਿਲਕੁਲ।